ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਬਾਕੀ ਅੱਜ ਵੀਰ ਦੇ ਕੋਲ ਨਾ ਝੋਟੀ ਆ ਤੇ ਇਹ ਬਦੋ ਬਦੀ ਹਿਸਾਬ ਨਾਲ ਨਵੇਂ ਸਾਲ ਦਾ ਨਾ ਤੋਹਫਾ ਲਵਾ ਦੇਣਾ ਆ। ਮੁੱਲ ਤੇ ਵੀਰ ਕਰਦਾ ਸੀ ਜ਼ਿਆਦਾ, ਪਰ ਇਹ ਤੋਹਫਾ ਆ ਅੱਜ। ਜਿਹੜਾ ਭਰਾ ਲੈ ਜਾਊਗਾ ਨਵੇਂ ਸਾਲ ਦਾ ਤੋਹਫਾ ਸਮਝ ਕੇ ਨਾ ਤਿਲ ਤੁਲ ਚੋ ਕੇ ਘਰੇ ਖੜੇ। ਤੇ ਕਰਦੇ ਵੀਰ ਨਾਲ ਗੱਲਬਾਤ ਤੇ ਝੋਟੀ ਕਿਤੇ ਅੱਜ ਅਲੋਕਾਰ ਆ ਹਿਸਾਬ ਨਾਲ ਤੇ ਮੁੱਲ ਵਾਲੀ ਵੀ ਕਮਾਲ ਹੀ ਕਰ ਦੇਣੀ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਵਧੀਆ ਭਾਈ, ਵਧੀਆ, ਵਧੀਆ।
ਤੇ ਅੱਜ ਫਿਰ ਤੋਹਫਾ ਬਹੁਤਾ ਹੀ ਕਮਾਲ ਦਾ ਲੈਂਦਾ ਜੀ, ਹੈਂ?
ਹੈਪੀ ਨਿਊ ਇਅਰ ਦਾ ਗਿਫਟ ਦੇ ਹੀ ਦੇਣਾ।
ਠੀਕ ਹੈ ਜੀ।
ਸਵੇਰ ਦਾ ਭਜਾ ਭਜਾ ਕੇ ਰੱਖਣ ਦੇ ਪੀਸ।
ਨਹੀਂ, ਨਹੀਂ, ਇਹ ਸਮਝ ਲਾ ਤੂੰ ਸਵੇਰੇ ਦੇਤਾ ਨਾ, ਕਰ ਬਾਲਾ ਇਹ ਨਵੇਂ ਸਾਲ ਤੇ ਦੇਤਾ।
ਦੇਤਾ।
ਤੇ ਇਹ ਸਮਝ ਲਾ ਵੀ ਤੇਰਾ ਸਾਲ ਵਧੀਆ ਲੰਘਣਾ ਈ। ਇਹ ਗਿਫਟ ਆ ਹਿਸਾਬ ਨਾਲ।
ਗਿਫਟ ਆ।
ਠੀਕ ਹੈ, ਹੋਰ ਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਭਾਈ, ਵਧੀਆ।
ਤੇ ਬੜੀ ਦੁਨੀਆ ਤੁਹਾਨੂੰ ਯਾਦ ਕਰਦੀ ਆ ਤੇ ਵੀਡੀਓ ਲੇਟ ਕਰ ਦਿੰਦੇ ਜੇ।
ਵੀਡੀਓ ਭਾਜੀ ਉਦਾਂ ਹੀ ਲਗਾਤਾਰ ਮਾਲ ਵੇਖਦਾ ਰਹਿੰਦਾ, ਟਾਈਮ ਹੀ ਨਹੀਂ ਲੱਗਦਾ।
ਪਰ ਜਿਹੜੇ ਭਰਾ ਯਾਦ ਕਰਦੇ, ਫਿਰ ਉਹਨਾਂ ਨੂੰ ਮੌਕਾ ਦਿਆ ਕਰੋ ਨਾ।
ਹਾਂਜੀ, ਲਗਭਗ ਵੀਰ ਭਰਾ ਲੈ ਹੀ ਜਾਂਦੇ ਸਾਰੇ, ਵੀਡੀਓ ਵੇਂਹਦੇ ਰਹਿੰਦੇ ਆ।
ਬਾਈ, ਆਹ ਕੋਕਾ ਪੀਸ ਆ ਬਿਲਕੁਲ ਹੀ।
ਹਾਂਜੀ, ਇਹ ਤੇ ਭਾਜੀ ਤੁਹਾਨੂੰ ਉਡੀਕਣ
ਤੇ ਨਾਮ ਐਡਰੈਸ ਦੱਸ ਦਿਓ ਇੱਕ ਵਾਰੀ।
ਹਾਂਜੀ, ਇਹ ਦੋਂਦੀ ਆ, ਵੇਖ ਲਓ, ਵੇਖ ਲਓ ਭਾਵੇਂ।
ਠੀਕ ਆ, ਮੂੰਹ ਦੋ ਦੰਦ ਆ, ਤੋਹਫਾ ਆ ਨਵੇਂ ਸਾਲ ਦਾ ਹਿਸਾਬ ਨਾਲ।
ਆ ਵੇਖ ਲਓ।
ਠੀਕ ਹੈ ਜੀ, ਚਲੋ ਕੋਈ ਨਹੀਂ। ਤੇ ਨਾਮ ਐਡਰੈਸ ਦੱਸੋ ਆਪਣਾ ਇੱਕ ਵਾਰੀ।
ਨਾਮ ਆਪਣਾ ਜੋਬਨ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851।
ਠੀਕ ਹੈ ਜੀ।
ਹਾਂਜੀ।
ਤੇ ਹਾਂਜੀ ਵੀਰ ਜੀ, ਤੋਰੋ ਇਹਨੂੰ ਤੇ ਕਿੰਨਾ ਤਿਆਰ ਜੇ ਹੁਣ ਇਹਦੇ ਥੱਲੇ?
ਭਾਜੀ, ਇਹਦੇ ਥੱਲੇ ਅੱਖ ਨੂੰ ਜਿੰਨਾ ਮਰਜ਼ੀ ਆਖੀ, ਹੁਣ 7 ਕਿਲੋ ਕੱਟੀ ਥੱਲੇ ਹੋਏਗਾ, ਹੋਏਗਾ 8, ਆਪਾਂ 7 ਦੱਸਾਂਗੇ।
ਠੀਕ, ਕਿੰਨੇ ਦਿਨਾਂ ਦੀ ਸੂਈ ਜੇ?
ਅੱਜ ਇਹਨੂੰ ਸੂਈ ਨੂੰ ਕੋਈ ਪੰਜਵੇਂ ਤੋਂ ਛੇਵਾਂ ਦਿਨ।
ਠੀਕ ਹੈ ਜੀ। ਲਓ ਜੀ, ਜੀ ਬੋਲਾ ਹੀ ਆ। ਇਹ ਥਣ ਥੁਣ ਬਹੁਤ ਹੀ ਕਮਾਲ ਦਾ ਲੱਗਾ ਝੋਟੀ ਨੂੰ। ਤੋਰ ਦੋ, ਤੋਰ ਦੋ, ਲੰਮੀ ਤੋਰ ਦੋ।
ਜੈਟ ਬਲੈਕ ਇਹ।
ਸਪਲੈਂਡਰ ਆ, ਸਹੀ ਗੱਲ।
ਇਹ ਉਹ ਚੀਜ਼ ਆ।
ਏਜੰਸੀ ਚੋਂ ਕਢਾ ਕੇ ਲਿਆਂਦਾ ਜਿੱਦਾਂ ਕਿ।
ਹਾਂਜੀ, ਹਾਂਜੀ। ਇਹ ਸਵੇਰ ਸਵੇਰ ਦਾ ਸਾਂਭ ਕੇ ਰੱਖਣ ਦੇ ਇਹਨੂੰ।
ਬਾਕੀ ਨਾ ਇਦਾਂ ਦਾ ਪੀਸ ਸਾਲ ਚ ਲੱਭਦਾ ਇੱਕ ਅੱਧਾ ਹੀ ਆ।
ਕੋਈ ਨੀ, ਤੁਸੀਂ ਰੱਬ ਮਿਹਰ
ਕਿਸੇ ਪਾਸੋਂ ਝੋਟੀ ਨਹੀਂ ਖੁੰਝੀ ਹਿਸਾਬ ਲਾਈਏ ਤੇ।
ਮੈਂ ਕਿਹਾ ਬਾਬਾ ਸੁੱਖ ਰੱਖੇ ਤੁਹਾਨੂੰ, ਇੱਥੇ ਲੱਭਣਗੇ, ਇੱਥੇ ਬਾਬੇ ਕੋਲ ਹੀ ਲੱਭਣਗੇ।
ਠੀਕ ਹੈ ਜੀ। ਬਾਕੀ ਕੋਈ ਆਪਣਾ ਕੈਮਰਾ ਜ਼ੂਮ ਨਹੀਂ ਜੇ, ਜਿੱਡੀ ਤੁਹਾਨੂੰ ਹਿਸਾਬ ਨਾਲ ਇਦਾਂ ਲੱਗੂਗੀ, ਓਡੀ ਝੋਟੀ ਲੱਗੂਗੀ।
ਭਾਜੀ, ਬਾਕੀ ਆਰ ਬੜੇ ਚੰਗੇ ਲੱਗੇ ਕੱਟੀ ਨੂੰ, ਥਣ ਵੇਖੋ ਕਿਵੇਂ ਲੱਗਾ।
ਕਿਸੇ ਗੱਲੋਂ ਖੁੰਝੀ ਨਹੀਂ ਝੋਟੀ ਦੇ।
ਬੱਚਾ ਲਾ ਕੇ ਹੋਣਾ, ਥਣ ਵੇਖੋ ਤੁਸੀਂ ਕਿੱਦਾਂ ਕੱਢਦੇ ਆ, ਮੂੰਹ ਵਿਖਾਈਂ ਮਾੜਾ ਜਿਹਾ ਇੱਕ ਮਿੰਟ।
ਠੀਕ ਹੈ ਜੀ। ਲਓ ਜੀ, ਐਨ।
ਇਹਦੇ ਨਾਲ ਦੀਆਂ ਹਜੇ ਫਰੋਡ ਹੀ ਫਿਰਦੀਆਂ, ਨਸਲ ਦੀ ਤੇ ਫੇਰ ਹੀ ਬਣੀ ਆ ਨਾ।
ਨਹੀਂ, ਨਹੀਂ,
ਆ ਵੇਖ ਲਓ ਭਾਵੇਂ, ਇਹ ਨਹੀਂ ਕੋਈ ਝੂਠ ਮਾਰਨ ਵਾਲੀ ਗੱਲ, ਜਿਹੜੀ ਕਵਾਂਗੇ ਦੋ ਦੰਦ ਹੀ ਹੋਊਗੀ।
ਠੀਕ ਹੈ ਜੀ, ਇਹ ਚਲੋ ਕੋਈ ਗੱਲ ਨਹੀਂ। ਲਓ ਜੀ, ਪੂਰੇ ਕਮਾਲ ਦੀ ਆ।
ਹਾਂਜੀ।
ਪੂਰੇ ਪੂਰੇ।
ਇਹ ਸਮਝ ਲਓ ਵੀ ਸਪਲੈਂਡਰ ਹਿਸਾਬ ਨਾਲ ਏਜੰਸੀ ਚੋਂ ਕਢਾ ਕੇ ਲਿਆਉਣ ਵਾਲੀ ਗੱਲ ਜੇ।
ਹਾਂਜੀ, ਹਾਂਜੀ। ਤੇ ਬਾਕੀ ਕੱਟੀ ਬਹੁਤ ਚੰਗੀ, ਜਿਹੜਾ ਕੋਈ ਸਾਂਭ ਲੇਗਾ ਨਾ ਮਤਲਬ।
ਤੇ ਇਹ ਹਾਂ ਗਿਫਟ ਲਾ ਦਈਏ ਇਹ ਫਿਰ ਅੱਜ।
ਹਾਂਜੀ।
ਚਲੋ ਸਾਲ ਕਮਾਈ ਕਰੀਦੀ ਆ।
ਬਾਕੀ ਪਹਿਲਾਂ ਇਹਦੀਆਂ ਨਾ ਵੀਰਾਂ ਨੂੰ ਧਾਰਾਂ ਮਾਰ ਕੇ ਵਿਖਾਉਂਦੇ ਆ ਕੱਟੀ ਦੀਆਂ।
ਠੀਕ ਹੈ ਜੀ।
ਬਾਵੇ ਲਾ ਬੱਚਾ ਕੱਟੀ ਨੂੰ।
ਹਾਂਜੀ, ਹਾਂਜੀ।
ਲਓ ਜੀ,
ਬਹੁਤ ਚੰਗਾ ਚਵਾ ਚੂ ਕੱਟੀ ਦਾ, ਭਾਵੇਂ ਕੋਈ ਕੱਲ੍ਹ ਦਾ ਨਿਆਣਾ ਚੋ ਲੇ ਕੱਟੀ ਨੂੰ, ਕੋਈ ਉਹੋ ਜਿਹੀ ਨਹੀਂ ਕੋਈ ਵੀ।
ਠੀਕ ਹੈ ਜੀ।
ਜਿੰਨੀ ਵੀ ਹੈਗੀ ਸੋਨਾ ਹੀ ਹੈ। ਬਾਕੀ ਆਪਣੇ ਮੂੰਹੋਂ ਸਿਫਤ ਕਰਨ ਦੇ ਨਹੀਂ ਫਾਇਦਾ, ਵੀਰ ਭਰਾ ਕਰਨ ਤੇ ਫੇਰ ਫਾਇਦਾ।
ਠੀਕ ਹੈ ਜੀ।
ਹਾਂਜੀ, ਐਵੇਂ ਆਪਣੇ ਉਧਰਲੇ ਬੰਨਿਓਂ ਲਾ।
ਲਓ ਜੀ ਵੀਰ ਜੀ, ਤੁਹਾਨੂੰ
ਇੱਧਰ ਨੂੰ ਪੁੱਤ।
ਲਓ ਜੀ ਵੀਰ, ਬੱਚਾ ਲਾ ਕੇ ਤੇ ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਹਾਂਜੀ।
ਬੋਰੀ ਦਾ ਲਾ ਬੱਚੇ ਦੀ।
ਬਾਕੀ ਹੈ ਵੇਖੋ, ਠੰਡੀ ਸੀਲ। ਹਾਂਜੀ, ਹਾਂਜੀ, ਲਾ ਦਿਓ, ਲਾ ਦਿਓ।
ਤੁਹਾਡੇ ਬੰਦੇ ਵੀ ਮਿਲ ਗਿਆ, ਤੂੰ ਮਾਲ ਹੀ ਬੜਾ।
ਠੰਡੀ ਸੀਲ ਆ ਪੂਰੀ।
ਭਾਵੇਂ ਬਈ ਨਿਆਣਾ ਜਾ ਸਿੱਖ ਲੈ।
ਹਾਂਜੀ, ਹਾਂਜੀ।
ਛਡਾ ਕੇ ਚੰਗਾ ਪਸਮਾ ਕੱਟੀ ਨੂੰ ਵੇਖੀ।
ਹੈ ਠੰਡੀ ਸੀਲ ਆ ਕੋਈ, ਵੇਖ ਲਓ, ਕੈਮਰੇ ਤੋਂ ਨਹੀਂ ਡਰਦੀ, ਕੋਈ ਗੱਲਬਾਤ ਹੀ ਨਹੀਂ ਤੇ।
ਵੇਖੋ ਤੁਸੀਂ, ਪਹਿਲਣਾਂ ਕੱਟੀਆਂ ਨੂੰ ਐਵੇਂ ਦਾ ਥਣ ਨਹੀਂ ਹੁੰਦਾ ਹੈਗਾ।
ਹਾਂ, ਚਲੋ ਤੋਹਫਾ ਰੇਟ ਵਾਲੀ ਵੀ ਕਮਾਲ ਕਰ ਦੇਣੀ ਅੱਜ।
ਹਾਂਜੀ, ਇਹ ਤੇ ਮੈਂ ਕਹਿੰਦਾ ਸਵੇਰ ਦੀ ਵੀਰ ਭਰਾ ਬੜੀ ਡਏ ਖੋਹਣ, ਮੈਂ ਕਿਹਾ ਚੱਲ ਕੋਈ ਨਹੀਂ।
ਨਹੀਂ, ਇਹਨੂੰ ਤੇ ਜਿਹੜਾ ਇਹਨੂੰ ਵੇਖੂਗਾ ਨਾ ਵੀਡੀਓ 'ਚ, ਮੈਂ ਨਾ ਹਰੇਕ ਦਾ ਜੀ ਕਰੂਗਾ ਵੀ ਮੇਰੇ ਘਰ ਬੱਝੀ ਹੋਵੇ।
ਮੁੰਡਾ ਉਹਦੇ ਨੂੰ ਗਾਂ ਫੜਾ। ਉਹ ਮਈ ਦਾ ਉਹ ਮੁੰਡਾ ਨਹੀਂ।
ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਵਿਖਾ ਦਿੰਦੇ ਆ ਇੱਕ ਵਾਰੀ ਝੋਟੀ ਦੀਆਂ।
ਚੱਲ ਰਹਿਣ ਦੇ।
ਚਾਰ ਚਾਰ, ਚਾਰ ਪੰਜ ਝੋਟੀਆਂ ਨੇ ਲਾਈ ਪਈਆਂ। ਕਿੰਨਾ ਮਾਲ ਇਹਨਾਂ ਕਮਾਉਂਦਾ।
ਇੱਕ ਵਾਰੀ ਕਰਿਓ ਹੋਇਆ ਸਾਈਡ ਤੇ, ਮਾੜਾ ਥਣ ਜਿਹਾ ਵਿਖਾਈਏ ਇਹਦਾ।
ਹੋ ਜਾਣਾ ਬੜੇ।
ਬਹੁਤਾ ਹੀ ਕਮਾਲ ਦਾ ਥਣ ਕੱਢ ਗਈ ਪਸਮ ਕੇ ਹਿਸਾਬ ਨਾਲ।
ਵੇਖ ਲੈ।
ਮਾਰ ਦੋ ਧਾਰ।
ਆ ਵੇਖੀਂ ਹੁਣ ਧਾਰ ਵਿਖਾਈਂ ਕੱਟੀ ਦੀ। ਲੋਕੀ 2-2 ਲੱਖ ਖਰਚਦੇ ਆ ਨਾ।
ਪਤਾ ਨਹੀਂ, ਤੇਰੇ ਸਾਹਮਣੇ ਹੀ।
ਕੋਈ ਹੈ ਔਲ ਕੱਟੀ ਨੂੰ ਕਰਨ ਦਾ ਵੇਲਾ, ਕੋਈ ਪਤਾ ਨਹੀਂ ਵੀ ਸੂਈ ਹੈ ਵਿਚਾਰੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਪੂਰੇ ਕਮਾਲ ਦੀ ਆ ਹਿਸਾਬ ਨਾਲ ਕੇ। ਤੇ ਕਿੰਨੇ ਦੀ ਕਰੀਏ ਫਿਰ?
ਬਾਕੀ ਪਿੱਛੋਂ ਵਿਖਾ ਹੁਣ ਕੱਟੀ।
ਲਓ ਜੀ, ਪਸਮਾ ਪਸਮੂ ਲੱਗਾ। ਤੇ ਕਿੰਨੇ ਦੀ ਕਰ ਦਈਏ ਜਾਇਜ਼ ਜਾਇਜ਼ ਜੀ?
ਭਾਜੀ, ਜਿਵੇਂ ਦੇ ਕੱਟੀ ਨੂੰ ਆਰ ਲੱਗੀ ਆ ਨਾ, ਭਾਵੇਂ ਕੱਟੀ ਵੇਚਣ ਨੂੰ 80-85 ਹਜ਼ਾਰ ਦੀ ਵੇਚ ਲਈਏ।
ਹਾਂਜੀ।
ਬਾਕੀ ਆਪਾਂ ਵੀਡੀਓ ਹੀ ਉਦਣ ਬਣਾਉਣੀ ਸੀ ਨਵੇਂ ਸਾਲ ਕਰਕੇ।
ਠੀਕ ਹੈ ਜੀ।
ਹਨਾ? ਤੇ ਮੁੱਲ ਕੱਟੀ ਕਰਨ ਨੂੰ ਭਾਵੇਂ 90 ਕਰ ਦਈਏ, 85, 80 ਦੀ ਦੇ ਦਾਂਗੇ।
ਉਹ ਨਹੀਂ, ਇੰਨਾ ਨਹੀਂ ਕਰਨਾ ਆਪਾਂ, ਅੱਜ ਤੇ ਆਫਰ ਲਵਾਉਣੀ, ਤੁਸੀਂ ਤੇ ਬੜਾ ਉੱਚਾ ਚੱਲ ਗਏ ਜੇ। ਹਾਂ, ਬਾਬੇ ਵੀਰ ਫਿਰ ਕਰਦੇ ਹਾਂ ਨਾ।
75,000 ਦੀ ਕੱਟੀ। ਹਾਂ, ਹਾਂ।
ਕਰ ਕਰ, ਹਾਂ, ਹਾਂ, ਇਹ ਜਿਹੜਾ ਅਸੀਂ ਰੇਟ ਕਰਨਾ ਨਾ, ਮੈਂ ਰੇਟ ਵੱਖਰਾ ਹੀ ਕਰਨਾ ਹੁੰਦਾ ਵਾ।
ਹਾਂ, ਨਹੀਂ, ਨਹੀਂ, ਨਹੀਂ।
ਪੁੱਛੋ।
ਇਹ ਨਵੇਂ ਸਾਲ ਦੀ ਆਫਰ ਲਾਉਣੀ ਆਪਾਂ।
75 ਦੀ ਕੱਟੀ ਦੇ ਦਾਂਗੇ ਯਾਰ।
ਨਾ, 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 75 ਦੀ ਨਹੀਂ ਦੇਣੀ। ਹਾਂਜੀ। ਪੰਜ ਹੋਰ ਛੋਟ ਕਰੀ।
70 ਦੀ?
ਆ ਵੇਖੀਂ ਲੇਵਾ ਵਿਖਾਈਂ ਕੱਟੀ ਦਾ।
ਨਹੀਂ, ਹੁਣ ਤੇ ਕੋਈ ਕਸਰ ਹੀ ਨਹੀਂ ਛੱਡੀ ਤੇ ਇਹਨੇ ਹਿਸਾਬ ਨਾਲ। ਤੇ ਕਰ ਦਈਏ ਮਾਣ ਤਾਣ ਜਿੰਨਾ ਹੋਰ ਕਰ ਦਈਏ।
ਹੋਰ ਕਰ ਦਈਏ ਫਿਰ। ਹੋਰ ਕਰ ਦਈਏ ਫਿਰ। ਜਿਹੜੀ ਯੈਸ ਨੋ ਹੋਣੀ ਆ ਨਾ, 65,000 ਦੀ ਹੋਣੀ ਜੀ। ਜਿਹੜੀ ਯੈਸ ਨੋ ਜਿਹੜੀ ਦੇਣੀ ਆ ਨਾ ਆਪਾਂ, ਹਾਂਜੀ, ਉਹਦੇ ਨਾਲ 65,000 ਦੀ ਦੇਣੀ ਆ।
ਲਓ, ਬਾਕੀ ਕੋਈ ਵੀ ਭਰਾ ਆਪਣੀ ਤਸੱਲੀ ਕਰੇ ਤੇ ਫਿਰ ਤੋਹਫਾ ਖੜੇ।
ਬਾਕੀ ਭਾਜੀ, ਚਲੋ ਉਹਨੇ ਕਹਿ ਤਾ ਵੱਖਰੀ ਗੱਲ, ਲਈ ਇਹ ਤੋਂ ਵੱਧ
ਇਹ ਗੱਲ ਹੋ
ਚਲੋ, ਇੱਕ ਦਿਨ ਹੀ ਨਵੇਂ ਸਾਲ ਆ, ਬਾਅਦ ਚ ਜਿੱਦਾਂ ਮਰਜ਼ੀ ਕਰ ਲਿਓ, ਕੋਈ ਗੱਲ ਨਹੀਂ।
ਰਹਿ ਗਿਆ, ਰਹਿ ਗਿਆ।
ਹਾਂ, ਚਲੋ ਠੀਕ ਹੈ ਜੀ, ਬਾਕੀ ਠੀਕ ਹੈ ਜੀ, ਧੰਨਵਾਦ ਜੀ।